ਅੱਜ ਦੂਸਰੇ ਦਿਨ ਭੰਡਾਰੀ ਪੁੱਲ ਤੇ ਦਲਿਤ ਸੁਰਕਸ਼ਾ ਸੈਨਾ ਵੱਲੋਂ ਦੂਸਰੇ ਦਿਨ ਵੀ ਫਿਲਮ ਬੂਹੇ ਬਾਰੀਆਂ ਨੂੰ ਲੈ ਕੇ ਜੋ ਪਰਚਾ ਦਰਜ ਹੋਇਆ ਸੀ, ਜਿਸ ਵਿੱਚ ਪੰਜਾਬੀ ਫਿਲਮ ਸਟਾਰ ਨੀਰੂ ਬਾਜਵਾ ਅਤੇ ਉਸ ਦੇ ਰਾਈਟਰ ਦੇ ਖਿਲਾਫ ਅਰੈਸਟ ਨਾ ਕਰਨ ਤੇ ਧਰਨਾ ਲਗਾਇਆ ਗਿਆ। ਸੁਰੱਖਿਆ ਸੈਨਾ ਦੇ ਰਾਸ਼ਟਰੀ ਪ੍ਰਧਾਨ ਰਾਹੁਲ ਮਲਿਕ, ਕਰਨ SCBC ਪ੍ਰਧਾਨ, ਜੱਗੂ ਪ੍ਰਧਾਨ, ਅਕਸ਼ੇ ਭੱਟੀ, ਸੁਮਿਤ ਕਾਲੀਆ, ਸਿਮਰ ਅਤੇ ਹੋਰ ਵੀ ਵੱਖ-ਵੱਖ ਸੰਸਥਾ ਦੇ ਲੋਕ ਮੌਜੂਦ ਸਨ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਕਰਨ ਖੰਨਾ, ਦਲਿਤ ਸੁਰੱਖਿਆ ਸੈਨਾ ਭਗਵਾਨ ਵਾਲਮੀਕੀ ਸਮਾਜ ਦਲ ਤੋਂ SCBC ਦਾ ਪੰਜਾਬ ਪ੍ਰਧਾਨ। ਜਿੱਦਾਂ ਕਿ ਸਾਰੇ ਭਾਰਤ ਨੂੰ ਪਤਾ ਵਾ, ਸਾਰੀ ਦੁਨੀਆ ਨੂੰ ਪਤਾ ਕਿ ਪਿਛਲੇ ਦਿਨ ਜੋ ਬੂਹੇ ਬਾਰੀਆਂ ਫਿਲਮ ਆਈ ਹੈ ਨੀਰੂ ਬਾਜਵਾ ਦੀ, ਉਹਦੇ ਵਿੱਚ ਸਾਡੇ ਐਸਸੀ ਸਮਾਜ ਨੂੰ ਲੈ ਕੇ ਕੁਝ ਬੜੀਆਂ ਗੰਦੀਆਂ ਚੀਜ਼ਾਂ ਦਿਖਾਈਆਂ ਗਈਆਂ, ਬੜੀਆਂ ਗੰਦੀਆਂ ਗੱਲਾਂ ਕੀਤੀਆਂ ਗਈਆਂ। ਔਰ ਉਸ ਦੌਰਾਨ ਜਿਹੜੇ ਆਪਾਂ ਬਹਿ ਕੇ ਇੱਥੇ ਭੁੱਖ ਹੜਤਾਲ ਤੇ ਬੈਠੇ ਸੀ, ਧਰਨੇ ਲਾਏ ਸੀ, ਔਰ ਪੁਲਿਸ ਪ੍ਰਸ਼ਾਸਨ ਨੇ ਤੁਰੰਤ ਪਰਚਾ ਕੀਤਾ ਸੀ ਐਸਟੀ ਐਕਟ ਦਾ ਔਰ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ। ਹੁਣ ਉਹ ਪੁਲਿਸ ਪ੍ਰਸ਼ਾਸਨ ਆ ਜਿਹੜੀ ਉਹਨੂੰ ਗ੍ਰਿਫਤਾਰ ਨਹੀਂ ਕਰ ਰਹੀ ਔਰ ਉਹ ਮਹਿੰਗੇ ਮਹਿੰਗੇ ਵਕੀਲ ਕਰੀ ਜਾ ਰਹੀ ਆ। ਇਹਦਾ ਮਤਲਬ ਕਿ ਕੋਈ ਵੀ ਉੱਠ ਕੇ ਕੋਈ ਫਿਲਮ ਆਵੇ, ਕੋਈ ਵੀ ਸਾਡੇ ਸਮਾਜ ਨੂੰ ਗਲਤ ਕਹਿ ਕੇ ਔਰ ਮਹਿੰਗੇ ਵਕੀਲ ਕਰ ਲੂਗਾ, ਇਹ ਆਪਾਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਗਰ ਨੀਰੂ ਬਾਜਵਾ ਨੂੰ ਜੇ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਸਾਰੇ ਸਮਾਜ ਨੂੰ ਮੈਸੇਜ ਲਾ ਕੇ ਅਸੀਂ ਇਸੇ ਭੰਡਾਰੀ ਪੁੱਲ ਤੇ ਧਰਨਾ ਲਾਵਾਂਗੇ, ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਮਸਲੇ ਹੈਗੇ ਨੇ। ਦੋ ਮਸਲੇ ਹੈਗੇ, ਇੱਕ ਮੰਦਰ ਦਾ ਵਾ।
ਆ ਭੈਣ।
ਮੈਂ ਜੀ ਜਗਦੀਸ਼ ਕੁਮਾਰ ਜੱਗੂ, ਮੈਂ ਵਾਲਮੀਕੀ ਯੂਥ ਵੈਲਫੇਅਰ ਸਭਾ ਮੰਦਰ ਕਮੇਟੀ ਅਜੀਤ ਨਗਰ ਦਾ ਪ੍ਰਧਾਨ ਆ, ਨਾਲ ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਵੀ ਆ। ਤੇ ਇਹ ਜਿਹੜਾ ਅੱਜ ਭੁੱਖ ਹੜਤਾਲ ਤੇ ਬਹਿਣ ਦਾ ਪ੍ਰੋਗਰਾਮ ਬਣਾਇਆ, ਇਹ ਇਸ ਕਰਕੇ ਬਣਾਇਆ ਕਿ ਇੱਕ ਭਗਵਾਨ ਵਾਲਮੀਕੀ ਮੰਦਰ ਅਜੀਤ ਨਗਰ ਦੇ ਵਿੱਚ ਵਾਲਮੀਕੀ ਯੂਥ ਵੈਲਫੇਅਰ ਸਭਾ 2001 ਤੋਂ ਕੰਮ ਕਰਦੀ ਆ ਰਹੀ ਆ। ਉੱਥੇ ਕੁਝ ਇੱਕ ਬਲਬੀਰ ਸਿੰਘ ਬੱਬੀ ਪਹਿਲਵਾਨ ਦੇ ਨਾਂ ਦਾ ਇੱਕ ਸ਼ਖਸ ਹੈਗਾ, ਉਹ ਕੀ ਜਿਹੜਾ ਕਿ ਆਪਣੇ ਆਪ ਨੂੰ ਕਾਂਗਰਸੀ ਨੇਤਾ ਆਖਦਾ, ਤੇ ਉਹਨੇ ਨਾ 2021 ਦੇ ਵਿੱਚ ਇੱਕ ਭਗਵਾਨ ਵਾਲਮੀਕੀ ਧਰਮਸ਼ਾਲਾ ਕਮੇਟੀ ਜਾਅਲੀ ਬਣਾ ਕੇ ਉਹਨੇ 10 ਲੱਖ ਰੁਪਈਆ ਸ਼ਮਸ਼ੇਰ ਸਿੰਘ ਦੁੱਲੋ ਕੋਲ ਗ੍ਰਾਂਟ ਲੈ ਕੇ, ਉਹ ਤੇ 5 ਲੱਖ ਰੁਪਈਆ ਡਾਕਟਰ ਰਾਜਕੁਮਾਰ ਕੋਲ ਲੈ ਕੇ ਤੇ 3 ਲੱਖ ਸੋਨੀ ਦੀ ਗ੍ਰਾਂਟ ਆਈ ਸੀ। ਉਹ 18 ਲੱਖ ਰੁਪਈਏ ਦਾ ਘਪਲਾ ਵਾ। ਉੱਤੇ ਸਿਰਫ 3-4 ਲੱਖ ਰੁਪਈਆ ਲੱਗਾ ਵਾ, ਬਾਕੀ ਸਾਰੇ ਪੈਸੇ ਉਹਨਾਂ ਨੇ ਖੁਰਦ-ਬੁਰਦ ਕਰ ਲਏ ਨੇ ਸਰਕਾਰੀ ਅਫਸਰਾਂ ਨਾਲ ਮਿਲ ਕੇ। ਉਹਦੇ ਵਿੱਚ PWD ਦਾ ਜੇਈ ਆ, ਗਰੋਵਰ ਐਕਸੀਅਨ ਆ, SDO ਆ ਔਰ ਇੱਕ ਠੇਕੇਦਾਰ ਆ। ਜਿਨ੍ਹਾਂ ਨੇ ਸੰਸਥਾ ਪਾਸ ਕੀਤੀ ਆ, ਉਹ ਰਜਿਸਟਰਾਰ ਇਕਬਾਲ ਸਿੰਘ ਹੈਗਾ।
ਉਹਨਾਂ ਨੇ ਮਿਲ ਕੇ ਰਜਿਸਟਰ ਜਿਹੜੀ ਸੰਸਥਾ ਪਾਸ ਕੀਤੀ ਆ। ਅਸੀਂ ਇਹ ਸਾਰੇ ਦੋਸ਼ੀ ਪਾਏ ਗਏ ਨੇ। ਬੜੀਆਂ ਇਨਕੁਆਇਰੀ ਹੋਈਆਂ, ਸਾਡੀਆਂ ਮੀਟਿੰਗਾਂ ਬੜੀਆਂ ਹੋਈਆਂ, ਮਗਰ ਲੇਕਿਨ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਇਹ ਦੋਸ਼ੀ ਪਾਏ ਗਏ ਨੇ। ਅਸੀਂ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਾਉਣ ਵਾਸਤੇ ਮੈਂ ਭੁੱਖ ਹੜਤਾਲ ਤੇ ਬੈਠੇ ਆ। ਜਦ ਤੱਕ ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ ਤੇ ਉਨੀ ਦੇਰ ਤੱਕ ਇਹ ਭੁੱਖ ਹੜਤਾਲ ਜਾਰੀ ਰਹੂਗੀ। ਔਰ ਮੈਂ ਹਾਰਟ ਦਾ ਮਰੀਜ਼ ਵੀ ਹੈਗਾ, ਮੈਨੂੰ ਸਟੰਟ ਪਏ ਨੇ, ਨਾਲੇ ਮੈਨੂੰ ਸ਼ੂਗਰ ਦਾ ਮਰੀਜ਼ ਆ। ਅਗਰ ਜੇ ਮੈਨੂੰ ਕੱਲ੍ਹ ਨੂੰ ਕੁਝ ਹੋ ਜਾਂਦਾ ਤੇ ਸੰਸਥਾ ਬਣਾਉਣ ਵਾਲੇ, ਸੰਸਥਾ ਪਾਸ ਕਰਨ ਵਾਲੇ ਔਰ PWD ਦੇ ਜਿੰਨੇ ਅਫਸਰ ਮੈਂ ਨਾਂ ਲਿਆ, ਉਹ ਸਾਰੇ ਮੇਰੀ ਮੌਤ ਦੇ ਜ਼ਿੰਮੇਵਾਰ ਹੋਣਗੇ। ਇੰਨਾ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ।